ਖੜਦੀ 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 ਖੜਦੀ।
ਮੈਂ ਕਿਹਾ ਤੂੰ ਪਿੱਛੇ ਹੋ ਜਾ, ਤੇਰੇ ਮੈਂ ਇੱਥੇ ਮੈਂ ਭੱਜੇ ਆਉਂਗਾ ਬਈ ਤੂੰ ਆਪ ਰਗੜਨਾ ਮਨ ਮੈਂ ਖੜਾ ਹੋਏਗਾ।
ਲੈਂਟਰ ਖੋਲਤਾ, ਗਾਡਰ ਦੇ ਉੱਤੇ ਹੀ ਨੇ ਪਲੇਟਾਂ ਸਾਰੀਆਂ ਲਾ ਲਈਆਂ ਸਨ, ਇਕੱਠੀਆਂ ਕਰਕੇ ਚਾੜਤੀਆਂ ਟਰਾਲੀ 'ਚ, ਹੁਣ ਵਾਪਸ ਕਰਕੇ ਆਉਣਗੇ।
ਵੀਰ, ਵੀਡੀਓ ਬਣਾਇਆ ਮੜਾ, ਦੇਖ ਕੇ ਖੜੀ।
ਹਾਂ, ਤਾਂ ਹੀ ਤਾਂ ਰਸੋਈ 'ਚ ਖੜਾ, ਇੱਧਰ ਇੱਕ ਵੀ ਹੈ ਨਹੀਂ ਉੱਤੇ।
ਕਾਫੀ ਵਾਪੇ ਕੀ ਕੇ।
ਹੈਲੋ, ਹੋਰ ਉਹਨਾਂ ਨੂੰ ਮੋੜ ਦਿੰਦੇ ਹੋ ਵੀ ਸਾਨੂੰ ਤਾਂ ਐ ਫੁੱਟ ਹੈ। ਤੁਸੀਂ ਤਾਂ ਆਪਣਾ ਚੀਜ਼ ਦੇਖਦੇ ਵੀ ਸਾਨੂੰ ਸੌਖੀ ਕਿਹੜੇ ਤਰੀਕੇ ਨਾਲ ਬਣਦੀ ਹੈ।
ਸੁੱਖੀ ਕਿਉਂ ਹੁਣ ਸਹੀ ਆ, ਸਟੈਪ ਸਾਦਾ ਸਾਦਾ ਛੋਟੇ ਸਾਦਾ ਸਾਨੂੰ ਔਖੇ ਹੋਏ ਨੇ, ਬੜੇ ਹੁੰਦੇ ਸਾਡੇ ਵਧੀਆ ਚੜਦੇ।
ਵੀ ਯਾਰ, ਜਦੋਂ ਗੋਲੂ ਨੇ ਕਿਹਾ ਵੀ ਸੱਤ ਫੁੱਟ ਬਚ ਗਿਆ ਮਿਣਤੀ ਕਰਕੇ, ਆਹ ਨਿਸ਼ਾਨੀ ਆ ਕਰਨਾ ਤੈਨੂੰ, ਆ ਜਾ।
ਜਾ ਦੇਖ ਲੈ।
ਆ ਲੱਗੀ ਨਿਸ਼ਾਨੀ, ਦੇਖ ਆਹ ਕੀ ਹੈ, ਚੌਂਕੀ ਇੱਥੇ ਆ ਰਹੀ ਹੈ, ਉੱਤੇ ਕਿਵੇਂ ਪਹੁੰਚ ਗਈ?
ਕਿੱਥੇ?
ਦੱਸੋ।
ਉੱਡ ਗਈ ਉਹਨੇ, ਉੱਪਰੋਂ ਚੜ ਗਈ, ਉਹਨੇ ਉੱਡ ਗਈ।
ਐਵੇਂ ਕਿਵੇਂ ਚੜ ਗਈ? ਤੁਸੀਂ ਨਿਸ਼ਾਨੀ ਉਹ ਲਾਈ ਹੈ।
ਓਏ ਓ ਆ ਪਲੇਟਾਂ ਚੱਕ, ਮੈਂ ਪੌੜ ਇੱਥੇ ਪੌੜੀ ਤੇ।
ਉਹ ਜਾ ਕੇ
ਆਹ ਬੂਟ ਪੱਗ ਪਾ ਕੇ ਜਮਾ ਹੀ ਨਾਲ ਟੱਚ ਹੋਏਗਾ ਸਿਰ।
ਆ ਜਾ ਤੁਹਾਨੂੰ ਪਤਾ ਤੁਹਾਨੂੰ ਚੌਂਕੀ ਦੀ ਨਿਸ਼ਾਨੀ ਜਿੱਥੇ ਲੱਗੀ ਤੇ ਇੱਕ ਫੁੱਟ ਉੱਚੀ ਕਿਵੇਂ ਚੜ ਗਈ?
ਮਿੰਦੀ, ਦਸ ਮਿੰਟ ਬਾਅਦ ਚ ਬੁਲਾ ਲੈਂਦੇ ਬਾਈ ਨੂੰ। ਪੂਰਾ ਪਲੇਟਾਂ ਬੜੀਆਂ ਪਈਆਂ ਨੇ। ਮੈਂ ਕਾ- ਨਾ ਮੇਰੀ ਗੱਲ ਸੁਣ, ਮੈਂ ਸਾਂਭ ਲੂੰਗਾ ਤੈਨੂੰ ਪਲੇਟਾਂ।
ਮੈਨੇ ਬੁਲਾਇਆ, ਮੈਨੇ ਕੀ ਕਰਾਉਣਾ ਯਾਰ ਇਹ ਤੋਂ।
ਬਾਈ ਬੁਲਾ, ਤੁਸੀਂ ਬੁਲਾ ਰਹੇ ਹੋ, ਬੰਦਾ ਬੁਲਾ ਰਹੇ ਹੋ ਜੀ।
ਸੁੱਟ ਦੇ, ਮੇਰੇ ਕਿਹੜਾ ਉੱਤੇ ਹੁੰਦੀਆਂ ਨੇ। ਉਹ ਤਾਂ ਰੁੱਕ ਕੇ ਆ ਜਾਣਗੇ।
ਛੱਡ ਦੇ।
ਬਸ ਚੱਕ ਚੱਕ ਬਣਾਇਆ ਮੇਰੇ ਪੌੜੀ ਤੇ।
ਆ ਚੱਕ ਦੇ ਯਾਰ, ਉਹ ਚੱਕ ਨੂੰ
ਇਹ ਤਾਂ ਵੀ ਹੁਣ ਗੋਲੂ ਠੇਕੇਦਾਰ ਨਾਲ ਕਰੋ ਗੱਲ, ਠੀਕ ਹੈ?
ਹੁਣ ਹੈਪੀ ਭਾਜੀ, ਤੁਸੀਂ ਲਾਸਟ 'ਚ ਹੁਣ ਆਇਆ ਸਾਡੇ ਨਾਲ ਇਧਰੋਂ ਵੀ।
ਯਾਰ, ਬੰਦਾ ਇੰਨੀਆਂ ਕੋਠੀਆਂ ਬਣਾਉਂਦਾ, ਬੰਦੇ ਨੂੰ ਟੈਕਨੀਕਲੀ ਤੇ ਪਤਾ ਹੋਣਾ ਚਾਹੀਦਾ ਵੀ ਮੈਂ ਕੀ ਕਰ ਰਿਹਾ।
ਉਹ ਹੋ ਜਾਂਦੀ ਹੁੰਦੀ ਆ ਮਾੜੀ ਮੋਟੀ।
ਐਵੇਂ ਕਿਵੇਂ ਮਾੜੀ ਮੋਟੀ ਹੋ ਜਾਂਦੀ ਹੈ?
ਕਾਣ ਮਾੜੀ ਮੋਟੀ ਯਾਰ, ਸੋਈ ਦੀ ਪਹਿਲਾਂ ਪੌੜੀ ਲਿਖੀ ਵੀ ਹੋ ਜਾ ਥੱਲੇ ਰੋਕ ਲਾਇਆ ਦੋ ਤਿੰਨ ਤਰੀਕੇ ਦਾ ਰੋਕ ਲਾਈ ਹੈ।
ਨਿਸ਼ਾਨੀਆਂ ਲੱਗੀਆਂ ਨੇ, ਉਸ ਤੋਂ ਬਾਅਦ ਰਿੰਕੂ ਨੇ ਢੂਲਾ ਬਣਾਇਆ। ਰਿੰਕੂ ਨੂੰ ਵੀ ਪਤਾ ਵੀ ਮੈਂ ਕਿੱਥੇ ਬਣਾਉਣਾ।
ਰਿੰਕੂ ਥੋੜੀ ਚਾੜੀ ਆ।
ਹਾਂ, ਆਹ ਰਿੰਕੂ ਬਣਾ ਕੇ ਗਿਆ ਆਹ ਸਟੈਪ
ਸ਼ੂਸ਼ੇ ਬਣਾ ਕੇ ਗਿਆ, ਮੈਂ ਚਾੜੀ ਸਾਰੀ ਪੌੜੀ ਇਹ ਖੁਦ ਆਪਣੇ ਹੱਥੀਂ, ਜਿਹੜੇ ਮਰਜ਼ੀ ਸਟੈਪ ਲਾ।
ਗਾਰਡਰ ਤੇ ਇੱਥੇ ਤੱਕ ਸਾਰਾ ਰਿੰਕੂ ਕਰਾ ਕੇ ਗਿਆ ਗਾਰਡਰ। ਉਧਰ ਮੈਂ ਇੱਥੇ ਹੀ ਖੜਾ ਸੀ।
ਕੌਣ ਪੌੜੀ ਉੱਥੋਂ ਲੈ ਕੇ ਉੱਪਰ ਤੱਕ ਮੰਨੇ ਚੜੀ ਹੋਈ ਆ ਪੌੜੀ ਇਸ ਤੱਕ।
ਮਸਾਲਾ ਤਾਂ ਤੁਸੀਂ ਪਾਇਆ, ਮਸਾਲਾ ਮਸਾਲਾ ਢੂਲਾ ਤਾਂ ਉਹਨੇ ਕੀਤਾ,
ਕਿਹਨੇ ਬਾਈ ਨੇ ਪਾਈ ਆ ਬਾਈ ਕਿਹਨੇ ਢੁੱਲਾ ਵੀ ਮੰਨੇ ਕਰਿਆ ਇਹ।
ਤੇ ਫਿਰ ਕਿਵੇਂ ਚੜ ਗਿਆ?
ਹਾਂ, ਪੌੜੀ ਜਿਹੜੀ ਮਰਜ਼ੀ ਜਿਹੜੇ
ਹੁਣ ਮੈਨੂੰ ਦੱਸ ਮਿੰਦੀ ਜਿੱਥੇ ਹਾਂ ਸਾਢੇ ਪੰਜ ਇੰਚ ਦਾ ਸਟੈਪ, ਸਾਢੇ ਛੇ ਤੋਂ ਪਹਿਲਾਂ ਇੰਚ ਕਿਵੇਂ ਘਟ ਜਾਂਦੇ ਨੇ?
ਸਾਢੇ ਸੱਤ ਇੰਚ ਪਿਆ, ਸਾਢੇ ਛੇ ਦਾ ਇੰਚ ਦਾ ਉੱਤੇ ਚੱਲੇ ਦਾ ਫਰਕ ਪੈ ਗਿਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਅੱਠ ਇੰਚ ਦਾ ਫਰਕ ਪੈ ਗਿਆ।
ਆਹ ਚੀਜ਼ ਵੀ ਤਾਂ ਫਰਕ ਕਰਿਆ ਕਰੋ ਵੀ ਤਿੰਨ ਇੰਚ ਮਸਾਲਾ ਪੈਣਾ ਉੱਪਰ ਹੀ ਜਾਊਗਾ,
ਓਏ ਉਹਦਾ ਫਿਰ ਉਸ ਹਿਸਾਬ ਨਾਲ ਦੀ ਥੱਲੋਂ ਵੀ ਦੇਖਣੀ ਆ, ਥੱਲੋਂ ਦੇਖ ਤੂੰ, ਕੱਲ ਨੂੰ ਪੱਥਰ ਲੱਗੂ, ਕਿੱਥੇ ਜਾਊਗੀ ਪੌੜੀ ਫਿਰ ਉਹ
ਇੱਕ ਸਟੈਪ ਹੋਰ ਬਣ ਜਾਊਗਾ, ਲੁਕ ਜਾਊਗਾ, ਕੋਈ ਚੱਕਰ ਨਹੀਂ।
ਕਿੱਥੇ ਲੈ ਕੇ ਜਾਏਗਾ? ਥੱਲੇ ਧੱਤ ਲੈ ਕੇ ਜਾਏਗਾ।
ਥੱਲੇ ਵਾਲਾ ਦਾ ਤਾਂ ਬਹੁਤ ਕੁਝ ਹੋ ਜਾਂਦਾ ਆਪਣਾ ਫਰਸ਼ 'ਚ, ਮੇਨ ਤਾਂ ਉੱਤੇ ਵਾਲਾ ਦਾ।
ਉਹ ਪੌੜੀ ਥੱਲੋਂ ਪੱਥਰ ਲੱਗਦਾ ਹੁੰਦਾ, ਨਾ ਕਿ ਉੱਪਰੋਂ ਪੱਥਰ ਲਾ ਕੇ ਥੱਲੇ ਆਉਂਦਾ ਹੁੰਦਾ।
ਪਹਿਲਾਂ ਤੂੰ ਸਿਰ ਵਾਲੀ ਚੀਜ਼ ਖੜਾਈ ਕਰ ਯਾਰ।
ਉਹ ਲਿਆ ਪੌੜੀ ਓਏ, ਕੱਢ ਯਾਰ ਉਹਨੂੰ ਜੋ ਰੇਲਾ ਹੋਵੇ।
ਮਸਾਲਾ
ਕੁਛ ਨਹੀਂ ਹੱਥ ਨੂੰ ਖੋਲ ਤੁਸੀਂ
ਬਾਅਦ ਚ ਤਾਂ ਫਿਰ ਗੂਗਲ ਤੇ ਨਾਮ ਹੋਣਾ।
ਹੈ।
ਆ ਜਾਓ, ਆ ਲੈਣ ਦੇਖੀ
ਹਾਂ,
ਵੀਰੇ ਨੂੰ ਨਿਸ਼ਾਨੇ ਲਾਵਾਂ ਮੇਲ ਨਾਲ।
ਕੁਝ ਪਤਾ ਯਾਰ ਤੈਨੂੰ ਨਾਲ ਨਾਲ
ਇੱਥੋਂ ਇੱਕ ਫੁੱਟ ਦਾ ਗੈਪ ਹੈ ਹੁਣ ਦਸ ਇੰਚ ਦਾ।
ਉਹਨਾਂ ਨਾਲ ਆਪਣਾ ਉਹ ਚੌਕੜਾ ਥੱਲੇ ਆ ਜਾਣਾ ਸੀ।
ਆ ਲੈ।
ਉਹ ਮੈਨੂੰ ਉਦੋਂ ਦੱਸਿਆ ਵੀਰੇ ਨੇ, ਕਹਿੰਦਾ ਵੀ ਸੱਤ ਫੁੱਟ ਬਚ ਗਿਆ ਵਿੱਚ
ਇਹ ਜਿਹੜਾ।
ਪੌੜੀ ਦਾ
ਸਟੈਪ ਬਣਾ ਕੇ। ਮੈਂ ਠੀਕ ਹੈ, ਪਹਿਲਾਂ ਸਾਢੇ ਸੱਤ ਵੱਜਦਾ ਸੀ, ਕਹਿੰਦੇ ਅੱਧਾ ਅੱਧਾ ਇੰਚ ਉੱਚਾ ਚੱਕ ਕੇ ਸੱਤ ਬਚ ਗਿਆ, ਹੁਣ ਛੇ ਕਿਵੇਂ ਰਹਿ ਗਿਆ?
ਹੋ ਗਿਆ। ਉਦੋਂ ਸੱਤ ਵੱਜ ਰਿਹਾ ਸੀ ਉਦੋਂ ਪਹਿਲਾਂ ਜਿੱਦਣ ਆਪਾਂ ਨੇ ਸੱਤ ਇੰਚ ਦਾ ਸਾਢੇ ਸੱਤ ਦਾ ਅੱਡਾ ਪਾਇਆ ਸੀ, ਉਹ ਇੱਕ ਅੱਡਾ ਵੱਧ ਗਿਆ ਨਾ ਜੀ ਸਾਰੇ ਚ। ਆ ਚੌਂਕੀ ਜਿਹੜਾ ਥੱਲੜਾ ਅੱਡਾ, ਇਹ ਤੇ ਆ ਰਹੀ ਸੀ ਚੌਂਕੀ ਪਹਿਲਾਂ ਆਪਣੀ।
ਹੂੰ ਹਾਂ, ਇੱਥੇ ਹੋਣੀ ਸੀ।
ਹਾਂ, ਉਹ ਅੱਡਾ ਵੱਧ ਗਿਆ ਇੱਕ ਆਪਣਾ ਉੱਪਰ। ਕਿੰਨੇ ਅੱਡੇ ਨੇ?
ਨਹੀਂ, ਦਸ ਇੰਚ ਨਾ ਲੰਬਾਈ।
ਇੱਕ ਇੰਚ ਲੰਬਾਈ ਨਾ ਦੇਖ, ਉਚਾਈ ਦੇਖ ਨਾ, ਉਚਾਈ ਦੇ ਹਿਸਾਬ ਨਾਲ ਅੱਡੇ ਵੱਧ ਗਏ ਨਾ।
ਉਚਾਈ ਦੇ ਹਿਸਾਬ ਨਾਲ ਸਟੈਪ ਬਣਦਾ ਉਹਦਾ, ਲੰਬਾਈ ਨਾਲ
ਉਹ ਦੇਖ ਇੱਕ
ਨਹੀਂ ਨਹੀਂ, ਤੁਸੀਂ ਮਿੰਤੀ ਕਰਕੇ ਲਾਈ ਸੀ ਨਾ ਨਿਸ਼ਾਨੀ ਸਾਢੇ ਛੇ ਇੰਚ ਦੇ ਹਿਸਾਬ ਨਾਲ।
ਜਿਹੜੀ ਨਾ ਉਹ ਤਾਂ ਲਾਈ ਹੋਈ ਆ, ਪਰ ਉਹ ਸਾਢੇ ਛੇ ਦੀ ਜਗ੍ਹਾ ਆ ਦੇਖ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਬਾਰਾਂ ਇੰਚ ਦਾ ਫਰਕ ਪੈ ਗਿਆ।
ਹਾਂ,
ਫੁੱਟ ਦਾ ਫਰਕ ਪੈ ਗਿਆ।
ਤੁਸੀਂ ਫੁੱਟ ਦਾ ਫਰਕ ਕਿਵੇਂ ਪਿਆ ਮੈਂ ਦੱਸਦਾ ਤੁਹਾਨੂੰ।
ਤੁਸੀਂ ਸਾਢੇ ਛੇ ਇੰਚ ਦੀ ਨਿਸ਼ਾਨੀ ਲਾਤੀ ਇੱਥੇ, ਹਨਾ?
ਹੂੰ ਹਾਂ,
ਉਸ ਤੋਂ ਬਾਅਦ ਤੁਸੀਂ ਪਾਣਾ ਤਿੰਨ ਇੰਚ ਮਾਲ।
ਉਹ ਤਾਂ ਨਹੀਂ ਰਹਿੰਦਾ ਹੁੰਦਾ, ਉਹਨਾਂ ਨਹੀਂ ਫਰਕ ਹੁੰਦਾ।
ਨਹੀਂ ਨਹੀਂ, ਅੱਡਾ ਇਹਦੇ ਨਾਲ ਫਰਕ ਪੈਂਦਾ।
ਨਹੀਂ ਨਹੀਂ, ਗੱਲ ਸੁਣ, ਗੱਲ ਤਾਂ ਸੁਣ ਮੇਰੀ ਹੈਪੀ, ਗੱਲ ਤਾਂ ਸੁਣ ਲੈ ਯਾਰ ਮੇਰੀ ਪਹਿਲਾਂ,
ਆਹ ਦੇਖੋ, ਮੈਂ ਤੁਹਾਨੂੰ ਦੱਸਦਾ, ਆਹ ਛੇ ਇੰਚ ਦੀ ਨਿਸ਼ਾਨੀ ਲੱਗ ਗਈ। ਮਾਲ ਤੁਸੀਂ ਇੱਥੋਂ ਸ਼ੁਰੂ ਕਰੋ ਤਾਂ ਸਟੈਪ ਬਰਾਬਰ ਆਏਗਾ।
ਗੱਲ ਤਾਂ ਸੁਣ ਲਾ ਤੂੰ ਵੀ। ਜਿੱਥੇ ਸਾਡੀ ਭਰਾਈ ਚੱਲਦੀ ਆ ਨਾ, ਹੱਕ
ਹਾਂ
ਇੱਕ ਪੌੜੀ ਅਸੀਂ ਤਾਂ ਚੜਵਾ ਲੈਣੇ ਆ ਪਾਣੀ ਵਾਲੀ।
ਛੱਡ ਕੇ ਫੇਰ ਚੱਲਦੀ ਆ ਕਿਸੇ ਚੀਜ਼ ਦੀ। ਆਹ ਪੱਥਰ ਦਾ ਹੱਕ ਸਾਨੇ ਛੱਡਿਆ ਪਿਆ ਇਹ ਚ, ਇਹ ਉੱਡਾ ਉਹ ਏਡੀ ਜਿੱਡੀ ਰਹੂਗਾ ਜਿੱਡਾ ਹੈਗਾ ਇਹ।
ਪਤਾ ਲੱਗ ਗਿਆ, ਦੇਖ ਲੈ।
ਆਪਣਾ ਪੱਥਰ ਆਊਗਾ ਤੇਰਾ ਉਰੇ ਆਊਗਾ ਪੱਥਰ ਤੇਰਾ।
ਲੈ ਥੋੜਾ ਫੜਾਈ।
ਹਾਂ ਜੀ,
ਆ ਦੇਖ ਹੁਣ ਅੱਡਾ ਓਡੀ ਰਹੂ ਜਿੱਡਾ ਇਹ।
ਇਹ ਤਾਂ ਬਚ ਗਿਆ।
ਆ ਓਏ ਅੱਲਾ
ਹੁਣ ਮੰਨ ਲਓ ਜਿਹੜੀ ਇਹ ਨਿਸ਼ਾਨੀ ਲੱਗੀ, ਜਦੋਂ ਆਪਾਂ ਇਹਦੇ ਉੱਤੇ ਤਿੰਨ ਇੰਚ ਮਾਲ ਪਾਤਾ ਤਾਂ ਸਾਰਿਆਂ ਦੀ ਹਾਈਟ ਤਾਂ ਵਧੀ ਜਾਊਗੀ।
ਥੋੜਾ ਚਲੋ
ਆ
ਮੇਰੀ ਗੱਲ ਸੁਣ ਲੈ, ਜਦੋਂ ਆਪਾਂ ਉਹ ਵਧਾਉਂਦੇ ਆ ਨਾ,
ਪਰ ਉੱਧਰ ਰੱਖ
ਥੋੜਾ ਦਾ ਪਰ ਐਵੇਂ ਨਾ ਰੱਖ।
ਮੰਨ ਤੂੰ ਯਾਰ ਉਹ ਦੇਖ ਕਿੰਨੇ ਅੱਡੇ ਨੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਇੰਚ ਦਾ ਫਰਕ ਪਊਗਾ।
ਬਾਹਰ
ਸਾਢੇ ਸੱਤ ਦਾ ਹਿਸਾਬ ਨਾਲ ਰੱਖਿਆ ਆਪਾਂ ਨੇ ਜਦੋਂ ਉਹ ਕਰੀ ਦੀ ਲੈਂਟਰ ਪਾਏ ਦੀ, ਸਾਢੇ ਸੱਤ ਦੇ ਹਿਸਾਬ ਨਾਲ ਕਰੀ। ਹੁਣ ਬਣਾਇਆ ਆਪਣਾ ਸਾਢੇ ਛੇ ਇੰਚ।
ਨਹੀਂ, ਜਿੱਦਾਂ ਤੁਸੀਂ ਮੈਨੂੰ ਮਿੰਤੀ ਕੀਤੀ, ਤੁਸੀਂ ਕਿਹਾ ਵੀ ਮੈਂ ਤੁਹਾਨੂੰ ਛੇ ਕਿਹਾ ਸੀ, ਤੁਸੀਂ ਕਿਹਾ ਵੀ ਸਾਢੇ ਛੇ ਦੇ ਹਿਸਾਬ ਨਾਲ ਮਿੰਤੀ ਕਰਕੇ ਸੱਤ ਆ ਗਏ।
ਹਾਂ, ਉਦੋਂ ਸਾਢੇ ਸੱਤ ਦੇ ਹਿਸਾਬ ਨਾਲ ਸੀ ਉਦੋਂ
ਇੱਥੇ ਹੁਣ ਸੱਤ
ਜਾਂ ਉਹ ਨਹੀਂ ਮੈਂ ਤੈਨੂੰ ਕਿਹਾ ਵੀ ਪੌੜੀ ਸਾਢੇ ਛੇ ਦੇ ਹਿਸਾਬ ਨਾਲ ਸੈੱਟ ਆਊ, ਛੇ ਦੀ ਨਹੀਂ ਆ ਗਈ।
ਹਾਂ, ਉਹ ਤੁਸੀਂ ਮਿੰਤੀ ਕਰਨ ਤੋਂ ਬਾਅਦ ਵੀ ਸੱਤ ਆਇਆ ਨਾ।
ਹਾਂ, ਇਹ ਨਹੀਂ ਕੋਈ ਚੱਕਰ ਹੈਗਾ।
ਆਇਆ ਕਰ
ਦੇਖ ਯਾਰ,
ਆਪਾਂ ਵੀ ਕਰਦੇ ਪੌੜੀ ਦੇ ਬਾਹਰ
ਪੌੜੀ ਲਾਈ ਉਧਰ ਭਾਈ ਬਣ ਕੇ। ਹਾਂ,
ਜਿੱਦਣ ਆਪਾਂ ਨੇ ਉਹ ਪਾਇਆ ਲੈਂਟਰ ਪਾਇਆ,
ਉਧਰ ਲੱਗ ਗਈ ਆਪਣੀ ਤੋਂ
ਤੂੰ ਉਧਰ ਹੁਣ ਲਾਈ ਲਾਈ,
ਉਦਣ ਸਾਢੇ ਸੱਤ ਦੇ ਹਿਸਾਬ ਨਾਲ
ਹੱਥ ਲੱਗਦੇ ਨੇ ਉੱਧਰ ਪੌੜੀ
ਮੈਂ ਇਧਰੋਂ ਆ ਗਾੜੀ ਢਿੱਲਾ ਕਰਿਆ ਨਾ।
ਲੈਂਟਰ ਪਾਇਆ ਸੀ ਆਪਾਂ ਨੇ। ਆਹ
ਹਾਂ, ਉਹ ਗਾਡਰ ਢਿੱਲਾ ਉਹਦਾ ਪਰਲੇ ਪਾਸੋਂ ਕਰਿਆ ਹੋਇਆ ਮੇਰਾ ਸਾਰਾ ਕਮਰੇ ਦੇ।
ਅੱਛਾ,
ਸਾਢੇ ਸੱਤ ਦੇ ਹਿਸਾਬ ਨਾਲ, ਮੇਰੀ ਗੱਲ ਸੁਣ ਪਹਿਲਾਂ,
ਇਹਨਾਂ ਨੂੰ ਸੱਟ ਦੇ ਪਲੇਟਾਂ ਥੱਲੇ ਜਰਾ।
ਹੁਣ
ਸਾਢੇ ਸੱਤ ਦੇ ਹਿਸਾਬ ਨਾਲ ਇਹ
ਉਹ ਬਾਹਰਲੀਆਂ
ਕਿੱਥੇ ਦੀ ਜਾਊਗਾ ਯਾਰ ਤੂੰ
ਆਪਣਾ ਹੁਣ ਉਦੋਂ ਤੁਸੀਂ ਕਹਿੰਦੇ ਵੀ ਸਾਢੇ ਛੇ ਦੇ ਹਿਸਾਬ ਨਾਲ ਕਰ ਦੀ।
ਪਲੇਟਾਂ ਇਕੱਠੀਆਂ ਕਰ ਆਪਣੇ ਜੋ ਬੜੀ ਆ ਪੌੜੀ ਮੇਰੇ ਵਾਲੀ।
ਸਾਢੇ ਸੱਤ ਇੱਥੇ ਆਉਂਦਾ।
ਹਾਂ, ਫਿਰ ਉਹ ਤੁਹਾਨੂੰ ਦੱਸ ਰਿਹਾ ਫੁੱਟ ਦਾ ਫਰਕ ਪੈ ਗਿਆ ਹੁਣ ਆਪਣੇ,
ਬਾਹਰ ਨਾ ਹਲੇ ਜਾ ਯਾਰ, ਇਧਰੋਂ ਪਲੇਟਾਂ ਸਿੱਟਣੀਆਂ ਨੇ।
ਇੱਕ ਫੁੱਟ ਹੋਰ ਜਗ੍ਹਾ ਜਾਂਦੀ ਸੀ ਥੱਲੇ ਆਹ ਜਿੱਥੇ ਮੈਂ ਖੜਿਆ।
ਪਤਾ ਨਹੀਂ ਕਿਆ ਹੈ ਯਾਰ ਬੰਦਾ ਯਾਰ, ਸੁਣਦਾ ਹੀ ਨਹੀਂ।
ਤੇ ਮੈਂ ਪੁੱਛ ਕੇ ਗਿਆ ਇੱਥੋਂ, ਮੈਂ ਆਉਂਦਾ
ਨਹੀਂ, ਫਿਰ ਇਹ ਤਾਂ ਛੇ ਇੰਚ ਨਹੀਂ ਹੈਗਾ,
ਮੈਂ ਵੀ ਮੈਂ ਕਿੱਥੋਂ ਲਾਊਗਾ ਤਾਂ
ਛੇ ਇੰਚ ਆ ਵੀਰੇ ਸਾਰੀ,
ਪੰਜ ਹੈ।
ਪਲੇਟਾਂ ਦਾ ਦੇਖੀ ਗੈਪ ਹੈ ਨਹੀਂ, ਕੀ ਪਤਾ ਕਦੋਂ ਪੜ ਜਾਣ।
ਸਾਢੇ ਪੰਦਰਾਂ, ਸਾਢੇ ਛੇ, ਛੇ ਸਾਢੇ ਛੇ ਦਾ ਕਿੰਨਾ ਹੋਊਗਾ?
ਨਹੀਂ ਹੈਗਾ ਫਿਰ ਇਹ।
ਇਹੀ ਮੈਂ ਕਿਹਾ, ਮੈਂ ਬਾਹਰਲੀਆਂ ਪਲੇਟਾਂ
ਉਹ ਇੰਨੀ ਹੋਊਗਾ ਬਾਪੂ, ਜੱਕਾ ਚੱਕ ਲਿਆ, ਸੂਤ ਅੱਧੇ ਸੂਤ ਦਾ ਫਰਕ
ਦੇਖੋ ਜੀ
ਫੀਤਾ ਦਿਓ, ਫੀਤਾ।
ਹੋਊਗਾ।
ਹੈਲੋ,
ਕਿੱਦਾਂ ਦੀ
ਤਾਂ।
okay, thank you, okay, thank you, ਧੰਨਵਾਦ ਜੀ।
ਵੱਧ ਤੋਂ ਵੱਧ ਦੋ ਸੂਤ ਦਾ ਅੱਧੇ ਦੋ ਸੂਤ ਦਾ ਫਰਕ ਹੋਊਗਾ।
ਇਹ ਇਹ ਸਾਢੇ ਪੰਜ ਦਾ ਹੈ, ਆ ਛੇ ਦਾ, ਆ ਛੇ ਦਾ, ਛੇ ਦਾ।
ਮਾੜਾ ਮੋਟਾ ਭਰਾਈ ਫਰਕ ਪੈਂਦਾ, ਦੋ ਸੂਤ ਦਾ ਫਰਕ ਪਊਗਾ, ਜੱਕਾ ਜ਼ਿਆਦਾ ਸੌ ਦੋ ਸੂਤ ਦਾ।
ਉਹਨੂੰ ਸਟੈਪ ਨੂੰ ਉੱਪਰ ਚੜਾ ਦਿੰਦੇ।
ਕਿਹਨੂੰ ਉੱਤੇ ਉਹਨੂੰ ਚੜਾ ਨਹੀਂ ਸਕਦੇ, ਫਿਰ ਉੱਤੇ ਜੇ ਚੜਾਏਗਾ ਹੋਰ ਵਧੂਗਾ ਉਹ,
ਜੇ ਹੁਣ ਸੱਤ ਇੰਚ ਦੇ ਹਿਸਾਬ ਨਾਲ ਜੇ ਆਪਾਂ ਇਹਨੂੰ ਕਰਦੇ ਹਾਂ ਤਾਂ ਸੱਤ ਇੰਚ ਦੇ ਹਿਸਾਬ ਨਾਲ ਤਾਂ ਆ ਇੰਨਾ ਹੀ ਫਰਕ ਆ।
ਉਹ ਬਾਰਾਂ ਇੰਚ ਫੁੱਟ ਦਾ ਫਰਕ ਪੈ ਜਾਣਾ ਸੀ, ਫੁੱਟ ਦਾ ਫਰਕ ਪੈ ਗਿਆ ਬਾਰਾਂ ਇੰਚ ਸਾਰੇ ਚ ਫੁੱਟ।
ਫੁੱਟ ਦਾ ਫਰਕ ਪੈ ਗਿਆ।
ਪਤਾ ਚੱਕਰ ਕੀ ਹੈ, ਪਹਿਲਾਂ ਇਹ ਕਰਕੇ ਮੈਨੂੰ ਉਹਨਾਂ ਨੇ ਹਾਂ ਕੀਤੀ, ਓਕੇ ਹੋ ਗਿਆ ਸਾਰਾ, ਫਿਰ ਇਹਨਾਂ ਨੇ ਢੂਲਾ ਸ਼ੁਰੂ ਕਰਤਾ। ਫਿਰ ਉਹੀ ਜਦੋਂ ਮਿੰਤੀ ਦੇ ਹਿਸਾਬ ਨਾਲ ਸੈੱਟ ਸੀਗਾ, ਉਹ ਫਿਰ ਬਾਅਦ ਚ ਉਹ ਗੈਪ ਹੋ ਗਿਆ। ਹੁਣ ਲੈਂਟਰ ਕਟਾਉਣਾ ਪੈਣਾ ਇੱਥੇ,
ਵਰਦਾ ਨਹੀਂ, ਵਰਦਾ
ਨਹੀਂ ਨਹੀਂ, ਅਜੇ ਲੈਂਟਰ ਕਾ ਤੋਂ।
ਇੰਨਾ ਕੱਟਣਾ ਪਏਗਾ।
ਵਰਦਾ ਨਹੀਂ ਕੋਈ।
ਹੈਲੋ, ਹਾਂ, ਕੋਈ ਨਹੀਂ, ਹੈ ਹੈ।
ਸ਼ਹਿਰ ਜਾਣਾ ਹੈ।
ਹੈਲੋ।
ਮੈਂ।
ਫਿਰ ਮੈਂ ਤੁਹਾਨੂੰ ਕਿਹਾ ਸੀ ਲੈਂਟਰ ਆਇਆ।
ਨਹੀਂ, ਜਦੋਂ ਨਿਸ਼ਾਨੀ ਲਾ ਕੇ ਤੁਸੀਂ ਆਹ ਟੂਲਾ ਹੋ ਗਿਆ
ਇਹਦੇ ਕੈਮਰੇ ਸਗੋਂ ਜ਼ਿਆਦਾ ਵਧੀਆ। ਆਹ
ਆ ਫੜਾ ਸੱਬਲ ਫੜਾ।
ਇੱਧਰ ਗਾਰਡਰ ਤੁਸੀਂ ਕਢਾ ਕੇ ਨਹੀਂ ਲੱਗਦਾ ਨਹੀਂ, ਤੁਸੀਂ ਤੁਸੀਂ ਤੇ ਲਵਲੀ ਉਦੋਂ ਤੁਸੀਂ
ਆਪਾਂ ਵੀ ਬਲੌਗ ਬਣਾਈਏ ਕਰੀਏ ਦਿਹਾੜੀ ਆ। ਦਿਹਾੜੀ ਤੇ
ਸਾਲਾ ਸਬਜ਼ੀ ਵੀ ਬਣੀ ਹੋਈ ਆ, ਉਹ ਵੀ ਖਰਾਬ ਕਰ।
ਕਿਹਾ ਵੀ ਇੱਥੋਂ ਸੱਤ ਫੁੱਟ ਬਚ ਰਿਹਾ, ਹਿਸਾਬ ਨਾਲ ਨਿਸ਼ਾਨੀ ਲਾ ਕੇ
ਇਹ ਕਿਹਾ ਕਰੂਗਾ ਫਿਰ ਮੈਂ ਦਿਹਾੜੀ ਤੇ ਆਇਆ ਜੀ, ਬਸ
ਦੇਖੋ ਜੀ,
ਨਿਸ਼ਾਨ ਲਾ
ਆ ਆ ਕੇ ਦੋ ਤਿੰਨ
ਦਿਹਾੜੀ ਤੇ ਮਾਲ ਹੋ
ਮੈਂ ਠੀਕ ਹੈ।
ਗੁਟਕੇ ਜੇ ਚੱਕੇ ਤੇ ਜਦੀ ਮੇਰਾ ਢਿੱਡ ਦੁਖਣ ਲੱਗ ਗਿਆ।
ਗਿਆ ਜੀ।
ਮੈਂ ਕਿਹਾ ਵੀ ਸਾਢੇ ਸੱਤ ਚਾਹੀਦਾ ਸੀ, ਸਾਢੇ ਸੱਤ।
ਪੌੜੀ ਆ, ਪੌੜੀ ਆ, ਇੱਕ ਪੂਰੇ ਜਾਊਗੀ
ਹੁਣ ਉੱਤੇ ਵਾਲਾ ਦੇਖ।
ਇੱਕ ਵਾਰ ਭਰ ਕੇ ਛੱਡ ਆਏ ਹੁਣ ਗਾਡਰ ਤੇ ਬਾਕੀ ਥੋੜ੍ਹੀਆਂ ਪਲੇਟਾਂ ਰਹਿ ਗਈਆਂ, ਉਹ ਲੈ ਕੇ ਜਾਣਗੇ।
ਕਮੈਂਟ ਕਰਾਂਗੇ।